ਚਲੋ। ਕਾਂਟੇ ਤੇਰੇ ਗਹਿਣਾ ਪਰੀਏ ਰੂਪ ਦੀਏ,
ਰੂਪ ਸਦਾ ਨਹੀਂ ਰਹਿਣਾ
ਪਰੀਏ ਰੂਪ ਦੀਏ, ਰੂਪ ਸਦਾ ਨਹੀਂ ਰਹਿਣਾ ਪਰੀਏ ਰੂਪ ਦੀਏ, ਰੂਪ ਸਦਾ ਨਹੀਂ ਰਹਿਣਾ ਪਰੀਏ ਰੂਪ ਦੀਏ।
ਸੁਣਨੀ ਕੁੜੀਏ ਕਾਂਟਿਆਂ ਵਾਲੀਏ, ਸੁਣਨੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ ਬਈ ਖੂਹ ਟੋਬੇ ਤੇਰੀ ਹੋਵੇ ਚਰਚਾ, ਬੱਲੇ ਬੱਲੇ ਬੱਲੇ, ਖੂਹ ਟੋਬੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ ਨੀ ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਨੀ ਵਿੱਚ ਦੀ
ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ।
ਨੱਚੋ ਜੀ, ਨੱਚੋ। ਉਹ ਕਿੱਥੇ ਆ? ਵਹੁਟੀ ਕਿੱਥੇ ਗਈ?
ਮਾਈਕ ਲੈ ਲਿਆ ਕਰੋ ਜੀ।
ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ
ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਰੱਬ
ਮਾਪਿਆਂ ਦੀ।
ਚਲੋ ਲਓ, ਮੈਨੂੰ ਫੜਾਇਓ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਮਾਵਾਂ ਦੀ।
ਚੱਲ।
ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ,
ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ।
ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕਾਂਚੇ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ
ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਆ ਜਾਓ ਫਿਰ।
ਕੋਈ ਇੱਕ ਲੱਡੂਆ, ਕੋਈ ਦੋ ਲੱਡੂਆ, ਕੋਈ ਇੱਕ ਲੱਡੂਆ, ਕੋਈ ਦੋ ਲੱਡੂਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ। ਸੱਸੇ ਨੀ ਤੇਰਾ ਲਾਡਲਾ ਮੈਨੂੰ ਹੈਲੋ ਹਾਏ ਕਰ ਗਿਆ।
ਸੱਸੇ ਨੀ ਤੇਰਾ ਲਾਡਲਾ ਮੈਨੂੰ ਹੈਲੋ ਹਾਏ ਕਰ ਗਿਆ। ਸੱਸੇ ਨੀ ਤੇਰਾ ਲਾਡਲਾ ਮੈਨੂੰ ਹੈਲੋ ਹਾਏ ਕਰ ਗਿਆ।
ਕੋਈ ਇੱਕ ਲੱਡੂਆ, ਕੋਈ ਦੋ ਲੱਡੂਆ, ਲੱਡੂਆਂ ਦੀ ਝੋਲੀ ਭਰ ਗਿਆ। ਮੈਂ ਨਾ ਅੰਗਰੇਜ਼ੀ ਜਾਣਦੀ।
ਸੱਸੇ ਨੀ ਤੇਰਾ ਲਾਡਲਾ ਕੁਛ ਕਹਿ ਕੇ ਅੰਦਰ ਵੜ ਗਿਆ। ਸੱਸੇ ਨੀ ਤੇਰਾ ਲਾਡਲਾ ਕੁਛ
ਗਵਾਂਢੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜਾਏ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜਾਏ ਵੱਡੀ ਦਿਆ,
ਵਿੱਚੇ ਸੁਣੀਂਦਾ ਤੂੰ ਵੇ ਜਾਏ ਵੱਡੀ ਦਿਆ, ਵਿੱਚੇ ਸੁਣੀਂਦਾ।
ਮੈਨੂੰ ਪੇਕੇ ਨਹੀਂ ਜਾਂਦੀ, ਮੈਨੂੰ ਪੇਕੇ ਨਹੀਂ ਜਾਂਦੀ, ਮੈਂ ਵਾਗੀ ਸੀ ਪੇਕੇ ਨਹੀਂ ਜਾਏ ਵੱਡੀ ਦਾ ਕਲਸ਼ਣਾ।
ਕਹਿੰਦਾ ਵੀਡੀਓ ਕਾਲ ਨਹੀਂ ਵੇਖੇ ਨੀ ਜਾਏ ਵੱਡੀ ਦਾ ਕਲਸ਼ਣਾ, ਵੀਡੀਓ
ਰੂੜੀ ਚੜ ਚੜ ਵੇਖੇ ਨੀ ਜੈ ਵੜੀ ਦਾ ਕੁਲਛਣਾ, ਰੂੜੀ ਚੜ ਚੜ ਵੇਖੇ ਨੀ ਜੈ ਵੜੀ ਦਾ ਕੁਲਛਣਾ।
ਵੀਡੀਓ ਕਾਲ ਤੇ ਵੇਖੇ।
ਪੱਤਿਆਂ ਦੀ ਚਟਣੀ ਬਣਾਵਾਂ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂ, ਛਾਵੇਂ ਬਹਿ ਕੇ ਖਾਵਾਂਗੇ,
ਪਾਵਾਂਗੇ।
15 ਅਗਸਤ ਨੂੰ ਕਿੱਕਲੀ ਪਾਵਾਂਗੇ, 15 ਅਗਸਤ ਨੂੰ ਕਿੱਕਲੀ ਪਾਵਾਂਗੇ।
ਵਾਰੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਬੀ, ਖੱਟ ਕੇ ਲਿਆਂਦੀ ਚਾਬੀ, ਭੰਗੜਾ ਤਾਂ ਸਜੂਗਾ, ਨੱਚੇ ਮੁੰਡੇ ਦੀ ਭਾਬੀ।
ਆ ਜਾ ਭਾਬੀ।
ਨੱਚੇ ਮੁੰਡੇ ਦੀ ਭਾਬੀ।
ਭੋਰੇ ਭੋਰੇ
ਮੰਜੂ, ਤੂੰ ਤਾਂ ਨੱਚ ਲੈ। ਮੰਜੂ, ਤੂੰ ਤਾਂ ਨੱਚ, ਵੀਡੀਓ ਬਣਾਉਣੀ ਆ ਮੈਂ।
ਮਾੜਾ ਮਾੜਾ ਸਰਕਲ ਖੁੱਲ੍ਹਾ ਕਰ ਲਓ ਜੀ, ਪਲੀਜ਼।
ਕਿਹਦੇ ਕੋਲ ਮਾਈਕ? ਕਿਹਦੇ?
ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ। 2 ਮਿੰਟ ਦਾ ਸਮਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬਸ 2 ਮਿੰਟ ਦਾ ਸਮਾਂ ਦੇ ਦਿਓ ਜੀ।
ਵੀਡੀਓ ਬਣਾਇਓ।
ਸੰਗੀਲਾ ਜੀ, ਗੀਤ ਪੇਸ਼ ਕਰ।
ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਪਾਇਆ ਜੇਠ ਨੇ, ਜੇਠ ਦਾ ਨੀ, ਜਦੋਂ ਪਾਵਾਂ ਤੇ ਟੇਢਾ ਟੇਢਾ ਵੇਖਦਾ ਨੀ, ਜਦੋਂ ਪਾਵਾਂ ਤੇ ਟੇਢਾ ਟੇਢਾ ਵੇਖਦਾ ਨੀ, ਜਦੋਂ ਪਾਵਾਂ ਤੇ ਟੇਢਾ ਟੇਢਾ ਵੇਖਦਾ ਨੀ।
ਨਾ ਵੇ ਪੂਰਨਾ ਚੋਰੀ ਕਰੀਏ, ਨਾ ਵੇ ਮਾਰੀਏ ਡਾਕਾ ਵੇ, ਨਾ ਵੇ ਪੂਰਨਾ ਚੋਰੀ ਕਰੀਏ। ਬੱਲੇ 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 ਬਈ, ਨਾ ਵੇ ਪੂਰਨਾ ਚੋਰੀ।